ਤਾਂ ਲੋਕ ਆਪਣੇ ਘਰਾਂ ਦੇ ਵਿੱਚੋਂ ਸਮਾਨ ਚੱਕ ਕੇ ਬਾਹਰ ਆਉਂਦੇ ਨਜ਼ਰ ਆ ਰਹੇ ਨੇ। ਛੋਟੇ ਛੋਟੇ ਬੱਚਿਆਂ ਨੂੰ ਔਰ ਸਮਾਨ ਲੋਕ ਆਪਣੇ ਘਰਾਂ ਚੋਂ ਲੈ ਕੇ ਬਾਹਰ ਆ ਰਹੇ ਨੇ। ਲਗਾਤਾਰ ਸਵੇਰ ਤੋਂ ਹੀ ਇਹ ਸਿਲਸਿਲਾ ਜਿਹੜਾ ਉਹ ਲਗਾਤਾਰ ਬਣਿਆ ਹੋਇਆ। ਪਿੰਡ ਤੋਂ, ਕਿਹੜੇ ਪਿੰਡ ਤੋਂ ਆਏ ਜੇ?
ਟੈਂਡੀ ਵਾਲੇ ਤੋਂ ਜੀ, ਟੈਂਡੀ।
ਲਾਸਟ ਪਿੰਡ ਏ?
ਹਾਂਜੀ, ਹਾਂਜੀ।
ਉੱਥੇ ਦਾ ਪਾਣੀ ਆ ਗਿਆ?
ਬਹੁਤ ਜ਼ਿਆਦਾ ਜੀ।
ਚਾਰੇ ਪਾਸੇ?
ਮੈਂ ਕਹਿੰਦਾ ਪੁੱਛੋ ਨਾ, ਪ੍ਰਸ਼ਾਸਨ ਵੀ ਹੁਣ ਹੀ ਭੱਜਿਆ ਫਿਰਦਾ, ਅੱਗੇ ਪਿੱਛੇ ਨਹੀਂ ਸਾਨੂੰ ਕੋਈ ਪੁੱਛਦਾ।
ਪ੍ਰਸ਼ਾਸਨ ਆਇਆ ਨਹੀਂ?
ਆਂਦਾ ਹੈ, ਬਸ ਗੱਡੀਆਂ ਦੇ ਪਿੱਛੇ ਹੀ ਮੁੜ ਜਾਂਦਾ ਕੋਈ।
ਕਹਿੰਦੇ ਰਾਤ ਜਦੋਂ ਥੋੜਾ ਜਿਹਾ ਪਾਣੀ ਵਧਿਆ, ਪ੍ਰਸ਼ਾਸਨ ਤੁਹਾਡੇ ਪਿੰਡ ਪਹਿਲਾਂ ਪਹੁੰਚਿਆ, ਉੱਥੇ ਅਨਾਉਂਸਮੈਂਟ ਕਰਾ ਰਿਹਾ ਸੀ, ਕਹਿੰਦਾ ਘਰ ਖਾਲੀ ਕਰ ਦਿਓ।
ਅਨਾਉਂਸਮੈਂਟ ਤਾਂ ਨਹੀਂ ਉਹਨਾਂ ਆਖਿਆ ਕਰੋ, ਉਹਨਾਂ ਇੰਨੀ ਗੱਲ ਆਖੀ ਵੀ ਨਾਲ ਚੱਲੋ ਸਾਡੇ, ਉੱਥੇ ਤੁਹਾਨੂੰ ਮਿਲੇਗਾ ਲੰਗਰ ਪਾਣੀ, ਸਾਰਾ ਕੁਝ ਰਹਿਣ ਵਾਸਤੇ ਤੁਹਾਨੂੰ ਮਿਲੇਗਾ। ਇੰਨੀ ਗੱਲ ਤਾਂ ਉਹਨਾਂ ਆਖੀ ਹੈ ਸਾਨੂੰ।
ਅੱਛਾ, ਰਾਤ?
ਹਾਂਜੀ।
ਤੇ ਜੇ ਪ੍ਰਸ਼ਾਸਨ ਹਾਂ, ਅੱਗੇ ਨੂੰ ਆ ਜਾਓ।
ਅੱਗੇ ਕਰ ਲਈ ਟਰੈਕਟਰ।
ਤਾਂ ਤੁਹਾਨੂੰ ਦੱਸ ਦਈਏ, ਇਹ ਤਸਵੀਰਾਂ ਜਿਹੜੀਆਂ ਨੇ ਇਹ ਵਾਕਿਆ ਹੀ ਸੋਚਣ ਤੇ ਮਜਬੂਰ ਕਰਦੀਆਂ ਨੇ ਕਿ ਜੇ ਪ੍ਰਸ਼ਾਸਨ ਪਹਿਲਾਂ ਜਾਗਿਆ ਹੁੰਦਾ ਤਾਂ ਸ਼ਾਇਦ ਇਹਨਾਂ ਲੋਕਾਂ ਨੂੰ ਜ਼ਰੂਰਤ ਨਹੀਂ ਪੈਣੀ ਸੀਗੀ ਇੱਥੇ ਸਮਾਨ ਚੱਕਣ ਦੀ, ਪਰ ਸਮਾਨ ਚੱਕ ਕੇ ਹੁਣ ਦੂਰ ਦਰਾਡੇ ਜਾਣਾ ਪੈ ਰਿਹਾ। ਇਹ ਫਿਰ ਬਈ ਸਾਰਾ ਸਮਾਨ ਚੱਕ ਲਿਆ?
ਹਾਂਜੀ, ਕੱਲ ਵੀ ਦੋ ਗੇੜੇ ਲਾਏ ਆ ਤੇ ਇੱਕ ਗੇੜਾ ਹੁਣ, ਬਾਕੀ ਕੋਈ ਛੱਤਾਂ ਤੇ ਰੱਖਿਆ ਸਮਾਨ ਅਸੀਂ।
ਛੱਤਾਂ ਤੇ?
ਹਾਂਜੀ, ਹਾਂਜੀ।
ਤੇ ਘਰਾਂ 'ਚ ਕਿੰਨਾ ਕਿੰਨਾ ਪਾਣੀ?
ਮੇਰੇ ਘਰ ਵਿੱਚ ਤਾਂ 2-2.5 ਫੁੱਟ ਪਾਣੀ ਹੈਗਾ ਇਸ ਟਾਈਮ, ਰਾਤ ਹੀ ਹੋ ਗਿਆ ਸੀ।
ਜੇ ਮੰਨ ਲਓ ਹੋਰ ਵੱਧਦਾ ਫਿਰ ਤਾਂ 5-6 ਫੁੱਟ ਹੋ ਜਾਣਾ।
ਬਿਲਕੁਲ ਜੀ, ਪਾਣੀ ਵਧੂਗਾ ਜਿਵੇਂ ਦੱਸੀ ਜਾਂਦੇ ਨੇ।
23 'ਚ ਕਿੰਨਾ ਕੁ ਪਾਣੀ ਸੀ ਤੁਹਾਡੇ ਘਰਾਂ 'ਚ?
ਮੇਰੇ 23 ਚ 4 ਫੁੱਟ ਸੀਗਾ ਮੇਰੇ ਘਰ।
4 ਫੁੱਟ?
ਹਾਂਜੀ, ਹਾਂਜੀ।
ਤੇ 2-2.5 ਫੁੱਟ ਆ ਗਿਆ?
ਹਾਂਜੀ, ਹਾਂਜੀ, ਆ ਗਿਆ ਜੀ।
ਸਮਾਨ ਫਿਰ ਸਾਰਾ ਚੱਕ ਲਿਆ?
ਹਾਂਜੀ, ਟੋਟਲੀ ਚੱਕ ਲਿਆ, ਬਾਕੀ ਜਿਹੜਾ ਰਹਿ ਵੀ ਜਾਂਦਾ, ਹੁਣ ਬੱਚੇ ਵੀ ਨਹੀਂ ਜਾਂਦੇ ਘਰ ਤੋਂ ਬਾਹਰ।
ਹਾਂ।
ਬੱਚਿਆਂ ਨੂੰ ਧੱਕੇ ਨਾਲ ਲਿਜਾਣਾ ਪੈਂਦਾ ਪਰਿਵਾਰਾਂ ਨੂੰ।
ਭਾਜੀ, ਘਰ ਛੱਡਣਾ ਸੌਖਾ ਥੋੜੀ ਹੁੰਦਾ।
ਬਹੁਤ ਔਖਾ ਜੀ।
ਹੈਨਾ? ਤੇ ਆ ਬੱਚੇ ਨੂੰ ਨਾਲ, ਮਤਲਬ ਦਿਲ ਤਾਂ ਨਹੀਂ ਕਰਦਾ ਹੁੰਦਾ ਵੀ ਯਾਰ ਬੱਚੇ ਨੂੰ, ਪਰਿਵਾਰ ਨੂੰ ਲੈ ਕੇ?
ਬਹੁਤ ਦੁੱਖ ਹੋ ਰਿਹਾ ਸਾਨੂੰ, ਬਹੁਤ ਦੁੱਖ ਲੱਗ ਰਿਹਾ ਵੀ ਇੱਕ ਤਾਂ ਸਾਡੀ ਫਸਲ ਸਾਰੀ ਤਬਾਹ ਹੋ ਗਈ, ਖਰਾਬ ਹੋ ਗਈ, ਠੇਕੇ ਤੇ ਵੀ ਲਈ ਸੀ। ਬਾਕੀ ਹੁਣ ਟਰੈਕਟਰ ਪਿੱਛੇ ਕਰ ਰਹੇ ਹਾਂ ਵੀ ਸੰਦ ਆਪਦਾ ਚੱਲ ਕੋਈ ਪਿੱਛੇ ਕੰਮ ਕੁਮ ਕਰ ਲਾਂਗੇ। ਸਰਕਾਰਾਂ ਨੇ ਤਾਂ ਸਾਨੂੰ ਉਮੀਦ ਨਹੀਂ ਹੈਗੀ ਵੀ ਉਹਨਾਂ ਕੋਲ, ਸਾਡੀਆਂ ਜ਼ਮੀਨਾਂ ਵੀ ਕੱਚੀਆਂ ਨੇ, ਸਾਡੀਆਂ ਗਰਦੌਰੀਆਂ ਤੋੜਤੀਆਂ, ਸਾਡੀਆਂ ਗਰਦੌਰੀਆਂ ਹੋਣੀਆਂ ਚਾਹੀਦੀਆਂ ਨੇ, ਨਹੀਂ?
ਬਿਲਕੁਲ, ਛੋਟੇ ਛੋਟੇ ਬੱਚਿਆਂ ਨੂੰ ਜਿਹੜਾ ਲੈ ਕੇ ਜਾਂਦੇ ਨਜ਼ਰ ਆ ਰਹੇ ਨੇ, ਛੋਟੇ ਛੋਟੇ ਬੱਚੇ ਨੇ, ਸਮਾਨ ਆਪਣੇ ਘਰ ਦਾ ਜਿੰਨਾ ਵੀ ਕੀਮਤੀ ਸਮਾਨ ਆ, ਵੇਖ ਲਓ, ਨਜ਼ਰ ਮਾਰ ਲਓ, ਸਾਰਾ ਲੋਕ ਟਰੈਕਟਰ ਟਰਾਲੀਆਂ 'ਚ ਲੱਦ ਕੇ, ਆਹ ਵੇਖ ਲਓ, ਛੋਟੇ ਛੋਟੇ ਬੱਚਿਆਂ ਨੂੰ, ਪਰਿਵਾਰ ਜਿੰਨਾ ਵੀ ਹੱਥ 'ਚ ਸਮਾਨ ਆਉਂਦਾ ਉਨਾ ਕੁ ਸਮਾਨ ਲੈ ਕੇ ਆਪਣੇ ਰਿਸ਼ਤੇਦਾਰੀਆਂ 'ਚ ਕਹਿ ਲਈਏ, ਉੱਚੀਆਂ ਜਗ੍ਹਾ ਤੇ ਕਹਿ ਲਈਏ, ਲੋਕ ਜਾਂਦੇ ਨਜ਼ਰ ਆ ਰਹੇ ਨੇ ਲੈ ਕੇ। ਸਾਰੇ ਪਿੰਡ ਤਕਰੀਬਨ ਇਧਰੋਂ ਖਾਲੀ ਹੋਣੇ ਸ਼ੁਰੂ ਹੋ ਗਏ ਨੇ, ਕਿਉਂਕਿ ਜਿਵੇਂ ਬਾਈ ਨੇ ਦੱਸਿਆ, 2-2.5 ਫੁੱਟ ਜਿਹੜਾ ਪਾਣੀ ਉਹ ਇਹਨਾਂ ਦੇ ਘਰ ਦੇ ਵਿੱਚ ਵੜ ਗਿਆ ਹੈ ਔਰ ਉਸ ਤੋਂ ਬਾਅਦ ਇਹਨਾਂ ਨੇ ਸਮਾਨ ਚੱਕ ਕੇ ਉੱਥੋਂ ਹੋਰ ਜਗ੍ਹਾ, ਉੱਚੀ ਜਗ੍ਹਾ ਤੇ ਜਾਣ ਲਈ ਮਜਬੂਰ ਹੋਣਾ ਪਿਆ ਇਹਨਾਂ ਨੂੰ। ਪਰ ਤੁਹਾਨੂੰ ਦੱਸ ਦਈਏ ਕਿ ਹਾਲਾਤ ਜਿਹੜੇ ਨੇ ਉਹ ਕਾਫੀ ਜ਼ਿਆਦਾ ਖਰਾਬ ਨੇ। ਚਾਹੇ ਕਿ ਕੁਦਰਤੀ ਆਫਤ ਆ, ਪਰ ਪ੍ਰਸ਼ਾਸਨ ਅਗਰ ਪਹਿਲਾਂ ਤੋਂ ਧਿਆਨ ਦੇਵੇ ਤਾਂ ਸ਼ਾਇਦ ਇਹ ਕੁਦਰਤੀ ਆਫਤ ਨੂੰ ਰੋਕਿਆ ਜਾ ਸਕਦਾ ਹੈ, ਕਿਉਂਕਿ ਇਹ ਕੁਦਰਤੀ ਆਫਤ ਤਾਂ ਚਾਹੇ ਹੈ, ਪਰ ਪ੍ਰਸ਼ਾਸਨ ਦੀਆਂ ਬਹੁਤ ਸਾਰੀਆਂ ਨਾਕਾਮੀਆਂ ਹੁੰਦੀਆਂ ਨੇ। ਪ੍ਰਸ਼ਾਸਨ ਦੀਆਂ ਨਾਕਾਮੀਆਂ ਦੇ ਕਾਰਨ ਹੀ ਇਹ ਲੋਕ ਡੁੱਬਦੇ ਨੇ। ਪ੍ਰਸ਼ਾਸਨ ਦੀਆਂ ਨਾਕਾਮੀਆਂ ਦੇ ਕਾਰਨ ਹੀ ਇਹ ਲੋਕਾਂ ਨੂੰ ਘਰ ਛੱਡਣੇ ਪੈਂਦੇ ਨੇ, ਕਿਉਂਕਿ ਅਗਰ ਪਹਿਲਾਂ ਤੋਂ ਮਹਿਕਮਾ ਜਾਗਿਆ ਹੋਵੇ, ਕਾਗਜ਼ਾਂ ਦੇ ਵਿੱਚ ਚੀਜ਼ਾਂ ਨਾ ਬਣਾ ਕੇ ਖਾਨਾ ਪੂਰਤੀ ਕੀਤੀ ਹੋਵੇ, ਤਾਂ ਸ਼ਾਇਦ ਇਹ ਹਾਲਾਤ ਨਾ ਦੇਖਣੇ ਪੈਣ ਲੋਕਾਂ ਨੂੰ। ਇਹੋ ਜਿਹੇ ਹਾਲਾਤ ਇੱਥੇ ਹਰ ਵਾਰ ਬਣ ਜਾਂਦੇ ਨੇ। 2023 ਚ ਵੀ ਇਹ ਹਾਲਾਤ ਬਣੇ ਸੀ, ਉਦੋਂ ਵੀ ਪ੍ਰਸ਼ਾਸਨ ਇੱਥੇ ਮੂਕ ਦਰਸ਼ਕ ਬਣ ਕੇ ਖੜਾ ਦੇਖਦਾ ਰਿਹਾ ਸੀ। ਪਰ ਹੁਣ 25 ਦੇ ਵਿੱਚ ਫਿਰ ਫਲੱਡ ਆ ਗਏ ਨੇ, ਫਿਰ ਪਾਣੀ ਆ ਗਿਆ, ਪਰ ਹੁਣ ਹਾਲਾਤ ਇੰਨੇ ਕੁ ਮਾੜੇ ਹੋ ਗਏ ਨੇ ਕਿ ਲੋਕਾਂ ਨੂੰ ਮਜਬੂਰਨ ਆ ਜਵਾਕਾਂ ਨੂੰ ਇਸ ਤਰੀਕੇ ਨਾਲ, ਲੇਡੀਜ਼ ਨੂੰ, ਬਜ਼ੁਰਗਾਂ ਨੂੰ ਇਸ ਤਰੀਕੇ ਨਾਲ ਘਰਾਂ ਚੋਂ ਦੂਰ ਲਿਜਾਣਾ ਪੈ ਰਿਹਾ। ਘਰ ਇੱਕ ਦਿਨ ਲਈ ਛੱਡਣਾ ਹੋਵੇ ਬਹੁਤ ਔਖਾ ਹੁੰਦਾ, ਪਰ ਆਹ ਨਜ਼ਰ ਮਾਰ ਲਓ ਕਿ ਛੋਟੇ ਛੋਟੇ ਬੱਚਿਆਂ ਨੂੰ, ਨਾਲ ਲੇਡੀਜ਼ ਨੂੰ, ਇਹਨਾਂ ਨੂੰ ਜਿਹੜਾ ਇੱਥੋਂ ਜਿਹੜਾ ਖਾਲੀ ਕਰਕੇ ਪਾਸੇ ਜਾਣ ਦੀ ਨੌਬਤ ਆ ਗਈ। ਜੇ ਇਹਨਾਂ ਦੀ ਪਹਿਲਾਂ ਮਦਦ ਕੀਤੀ ਹੁੰਦੀ ਤਾਂ ਸ਼ਾਇਦ ਇਹ ਲੋਕ ਘਰ ਛੱਡ ਕੇ ਨਾ ਜਾਂਦੇ, ਇਹਨਾਂ ਨੂੰ ਘਰ ਛੱਡਣ ਦੀ ਨਾ ਜ਼ਰੂਰਤ ਪੈਂਦੀ, ਕਿਉਂਕਿ ਘਰ ਛੱਡਣਾ ਬੜਾ ਔਖਾ ਹੈ। ਛੋਟੇ ਛੋਟੇ ਜਵਾਕਾਂ ਨੂੰ ਨਾਲ ਲੈ ਕੇ, ਬਜ਼ੁਰਗਾਂ ਨੂੰ ਨਾਲ ਲੈ ਕੇ, ਬੀਬੀਆਂ ਨੂੰ ਨਾਲ ਲੈ ਕੇ ਘਰ ਛੱਡ ਕੇ ਪਾਸੇ ਰਹਿਣਾ, ਸੜਕ ਤੇ ਰਹਿਣਾ ਜਾਂ ਫਿਰ ਕਿਤੇ ਹੋਰ ਰਿਸ਼ਤੇਦਾਰੀ 'ਚ ਰਹਿਣਾ ਬੜਾ ਜ਼ਿਆਦਾ ਔਖਾ ਹੋ ਜਾਂਦਾ ਹੈ। ਪਰ ਸਥਿਤੀ ਬਹੁਤ ਜ਼ਿਆਦਾ ਖਰਾਬ ਦੇਖੀ ਜਾ ਸਕਦੀ ਆ। ਇਹਦੇ 'ਚ ਫੁੱਲ ਬਟਾ ਫੁੱਲ ਪ੍ਰਸ਼ਾਸਨ ਦੀ ਅਣਗਹਿਲੀ ਜਿਹੜੀ ਆ ਉਹ ਦੇਖੀ ਜਾ ਰਹੀ ਆ। ਲਗਾਤਾਰ ਅਸੀਂ ਇਹ ਅਪਡੇਟ ਦੇ ਰਹੇ ਹਾਂ ਕਿ ਪ੍ਰਸ਼ਾਸਨ ਸਤਰਕ ਹੁੰਦਾ ਤਾਂ ਸ਼ਾਇਦ ਕਾਫੀ ਹੱਦ ਤੱਕ ਬਚਾਅ ਹੋ ਸਕਦਾ ਸੀ, ਲੇਕਿਨ ਕਾਫੀ ਜ਼ਿਆਦਾ ਨੁਕਸਾਨ ਜਿਹੜਾ ਲੋਕਾਂ ਦਾ ਉਹ ਲਗਾਤਾਰ ਹੁੰਦਾ ਨਜ਼ਰ ਆ ਰਿਹਾ। ਤਸਵੀਰਾਂ ਤੁਹਾਡੇ ਸਾਹਮਣੇ ਨੇ, ਤੁਹਾਡੀ ਕੀ ਰਾਏ ਆ ਉਹ ਵੀ ਕਮੈਂਟ ਦੇ ਵਿੱਚ ਜ਼ਰੂਰ ਸਾਂਝੀ ਕਰਨਾ। ਫਿਰੋਜ਼ਪੁਰ ਤੋਂ sukhwindersinghsukh। ਤਾਂ ਲੋਕ ਆਪਣੇ ਘਰਾਂ ਦੇ ਵਿੱਚੋਂ ਸਮਾਨ ਚੱਕ ਕੇ ਬਾਹਰ ਆਉਂਦੇ ਨਜ਼ਰ ਆ ਰਹੇ ਨੇ, ਛੋਟੇ ਛੋਟੇ ਬੱਚਿਆਂ ਨੂੰ ਔਰ ਸਮਾਨ ਲੋਕ ਆਪਣੇ ਘਰਾਂ ਚੋਂ ਲੈ ਕੇ ਬਾਹਰ ਆ ਰਹੇ ਨੇ। ਲਗਾਤਾਰ ਸਵੇਰ ਤੋਂ ਹੀ ਇਹ ਸਿਲਸਿਲਾ ਜਿਹੜਾ ਉਹ ਲਗਾਤਾਰ ਬਣਿਆ ਹੋਇਆ। ਪਿੰਡ ਤੋਂ, ਕਿਹੜੇ ਪਿੰਡ ਤੋਂ ਆਏ ਜੇ?
ਟੈਂਡੀ ਵਾਲੇ ਤੋਂ ਜੀ, ਟੈਂਡੀ।
ਲਾਸਟ ਪਿੰਡ ਏ?
ਹਾਂਜੀ, ਹਾਂਜੀ।
ਉੱਥੇ ਦਾ ਪਾਣੀ ਆ ਗਿਆ?
ਬਹੁਤ ਜ਼ਿਆਦਾ ਜੀ।
ਚਾਰੇ ਪਾਸੇ?
ਮੈਂ ਕਹਿੰਦਾ ਪੁੱਛੋ ਨਾ, ਪ੍ਰਸ਼ਾਸਨ ਵੀ ਹੁਣ ਹੀ ਭੱਜਿਆ ਫਿਰਦਾ, ਅੱਗੇ ਪਿੱਛੇ ਨਹੀਂ ਸਾਨੂੰ ਕੋਈ ਪੁੱਛਦਾ।
ਪ੍ਰਸ਼ਾਸਨ ਆਇਆ ਨਹੀਂ?
ਆਂਦਾ ਹੈ, ਬਸ ਗੱਡੀਆਂ ਦੇ ਪਿੱਛੇ ਹੀ ਮੁੜ ਜਾਂਦਾ ਕੋਈ।
ਕਹਿੰਦੇ ਰਾਤ ਜਦੋਂ ਥੋੜਾ ਜਿਹਾ ਪਾਣੀ ਵਧਿਆ, ਪ੍ਰਸ਼ਾਸਨ ਤੁਹਾਡੇ ਪਿੰਡ ਪਹਿਲਾਂ ਪਹੁੰਚਿਆ, ਉੱਥੇ ਅਨਾਉਂਸਮੈਂਟ ਕਰਾ ਰਿਹਾ ਸੀ, ਕਹਿੰਦਾ ਘਰ ਖਾਲੀ ਕਰ ਦਿਓ।
ਅਨਾਉਂਸਮੈਂਟ ਤਾਂ ਨਹੀਂ ਉਹਨਾਂ ਆਖਿਆ ਕਰੋ, ਉਹਨਾਂ ਇੰਨੀ ਗੱਲ ਆਖੀ ਵੀ ਨਾਲ ਚੱਲੋ ਸਾਡੇ, ਉੱਥੇ ਤੁਹਾਨੂੰ ਮਿਲੇਗਾ ਲੰਗਰ ਪਾਣੀ, ਸਾਰਾ ਕੁਝ ਰਹਿਣ ਵਾਸਤੇ ਤੁਹਾਨੂੰ ਮਿਲੇਗਾ। ਇੰਨੀ ਗੱਲ ਤਾਂ ਉਹਨਾਂ ਆਖੀ ਹੈ ਸਾਨੂੰ।
ਅੱਛਾ, ਰਾਤ?
ਹਾਂਜੀ।
ਤੇ ਜੇ ਪ੍ਰਸ਼ਾਸਨ ਹਾਂ, ਅੱਗੇ ਨੂੰ ਆ ਜਾਓ।
ਅੱਗੇ ਕਰ ਲਈ ਟਰੈਕਟਰ।
ਤਾਂ ਤੁਹਾਨੂੰ ਦੱਸ ਦਈਏ, ਇਹ ਤਸਵੀਰਾਂ ਜਿਹੜੀਆਂ ਨੇ ਇਹ ਵਾਕਿਆ ਹੀ ਸੋਚਣ ਤੇ ਮਜਬੂਰ ਕਰਦੀਆਂ ਨੇ ਕਿ ਜੇ ਪ੍ਰਸ਼ਾਸਨ ਪਹਿਲਾਂ ਜਾਗਿਆ ਹੁੰਦਾ ਤਾਂ ਸ਼ਾਇਦ ਇਹਨਾਂ ਲੋਕਾਂ ਨੂੰ ਜ਼ਰੂਰਤ ਨਹੀਂ ਪੈਣੀ ਸੀਗੀ ਇੱਥੇ ਸਮਾਨ ਚੱਕਣ ਦੀ, ਪਰ ਸਮਾਨ ਚੱਕ ਕੇ ਹੁਣ ਦੂਰ ਦਰਾਡੇ ਜਾਣਾ ਪੈ ਰਿਹਾ। ਇਹ ਫਿਰ ਬਈ ਸਾਰਾ ਸਮਾਨ ਚੱਕ ਲਿਆ?
ਹਾਂਜੀ, ਕੱਲ ਵੀ ਦੋ ਗੇੜੇ ਲਾਏ ਆ ਤੇ ਇੱਕ ਗੇੜਾ ਹੁਣ, ਬਾਕੀ ਕੋਈ ਛੱਤਾਂ ਤੇ ਰੱਖਿਆ ਸਮਾਨ ਅਸੀਂ।
ਛੱਤਾਂ ਤੇ?
ਹਾਂਜੀ ਹਾਂਜੀ।
ਤੇ ਘਰਾਂ 'ਚ ਕਿੰਨਾ ਕਿੰਨਾ ਪਾਣੀ?
ਦਾਣੇ ਮੇਰੇ ਘਰ ਵਿੱਚ ਤਾਂ 2-2.5 ਫੁੱਟ ਪਾਣੀ ਹੈਗਾ ਇਸ ਟਾਈਮ, ਰਾਤ ਹੀ ਹੋ ਗਿਆ ਸੀ।
ਜੇ ਮੰਨ ਲਓ ਹੋਰ ਵੱਧਦਾ ਫਿਰ ਤਾਂ 5-6 ਫੁੱਟ ਹੋ ਜਾਣਾ।
ਬਿਲਕੁਲ ਜੀ, ਪਾਣੀ ਵਧੂਗਾ ਜਿਵੇਂ ਦੱਸੀ ਜਾਂਦੇ ਨੇ ਬਹੁਤ।
23 'ਚ ਕਿੰਨਾ ਕੁ ਪਾਣੀ ਸੀ ਤੁਹਾਡੇ ਘਰਾਂ 'ਚ?
ਮੇਰੇ 23 ਚ 4 ਫੁੱਟ ਸੀਗਾ ਮੇਰੇ ਘਰ।
4 ਫੁੱਟ ਤੇ 2-2.5 ਫੁੱਟ ਆ ਗਿਆ।
ਹਾਂਜੀ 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 ਹਾਂਜੀ, ਆ ਗਿਆ ਜੀ।
ਸਮਾਨ ਫਿਰ ਸਾਰਾ ਚੱਕ ਲਿਆ?
ਹਾਂਜੀ, ਟੋਟਲੀ ਚੱਕ ਲਿਆ, ਬਾਕੀ ਜਿਹੜਾ ਰਹਿ ਵੀ ਜਾਂਦਾ। ਹੁਣ ਬੱਚੇ ਵੀ ਨਹੀਂ ਜਾਂਦੇ ਘਰ ਤੋਂ ਬਾਹਰ, ਬੱਚਿਆਂ ਨੂੰ ਧੱਕੇ ਨਾਲ ਜਾਣਾ ਪੈਂਦਾ ਪਰਿਵਾਰਾਂ ਨੂੰ।
ਹਾਂ ਭਾਜੀ, ਘਰ ਛੱਡਣਾ ਸੌਖਾ ਥੋੜੀ ਹੁੰਦਾ ਹੈਨਾ।
ਬਹੁਤ ਔਖਾ ਜੀ,
ਤੇ ਆ ਬੱਚੇ ਨੂੰ ਨਾਲ, ਮਤਲਬ ਦਿਲ ਤਾਂ ਨਹੀਂ ਕਰਦਾ ਹੁੰਦਾ ਵੀ ਯਾਰ ਬੱਚੇ ਨੂੰ, ਪਰਿਵਾਰ ਨੂੰ ਲੈ ਕੇ?
ਬਹੁਤ ਦੁੱਖ ਹੋ ਰਿਹਾ ਸਾਨੂੰ, ਬਹੁਤ ਦੁੱਖ ਲੱਗ ਰਿਹਾ ਵੀ ਇੱਕ ਤਾਂ ਸਾਡੀ ਫਸਲ ਸਾਰੀ ਤਬਾਹ ਹੋ ਗਈ, ਖਰਾਬ ਹੋ ਗਈ, ਠੇਕੇ ਤੇ ਵੀ ਲਈ ਸੀ। ਬਾਕੀ ਹੁਣ ਟਰੈਕਟਰ ਪਿੱਛੇ ਕਰ ਰਹੇ ਹਾਂ ਵੀ ਸੰਦ ਆਪਦਾ, ਚੱਲ ਕੋਈ ਪਿੱਛੇ ਕੰਮ ਕੁਮ ਕਰ ਲਾਂਗੇ। ਸਰਕਾਰਾਂ ਨੇ ਤਾਂ ਸਾਨੂੰ ਉਮੀਦ ਨਹੀਂ ਹੈਗੀ ਵੀ ਉਹਨਾਂ ਕੋਲ। ਸਾਡੀਆਂ ਜ਼ਮੀਨਾਂ ਵੀ ਕੱਚੀਆਂ ਨੇ, ਸਾਡੀਆਂ ਗਰਦੌਰੀਆਂ ਤੋੜਦੀਆਂ, ਸਾਡੀਆਂ ਗਰਦੌਰੀਆਂ ਹੋਣੀਆਂ ਚਾਹੀਦੀਆਂ ਨੇ। ਨਹੀਂ।
ਬਿਲਕੁਲ, ਛੋਟੇ ਛੋਟੇ ਬੱਚਿਆਂ ਨੂੰ ਜਿਹੜਾ ਲੈ ਕੇ ਜਾਂਦੇ ਨਜ਼ਰ ਆ ਰਹੇ ਨੇ। ਛੋਟੇ ਛੋਟੇ ਬੱਚੇ ਨੇ, ਸਮਾਨ ਆਪਣੇ ਘਰ ਦਾ ਜਿੰਨਾ ਵੀ ਕੀਮਤੀ ਸਮਾਨ ਆ ਵੇਖ ਲਓ, ਨਜ਼ਰ ਮਾਰ ਲਓ, ਸਾਰਾ ਲੋਕ ਟਰੈਕਟਰ ਟਰਾਲੀਆਂ 'ਚ ਲੱਦ ਕੇ, ਆਹ ਵੇਖ ਲਓ ਛੋਟੇ ਛੋਟੇ ਬੱਚਿਆਂ ਨੂੰ, ਪਰਿਵਾਰ ਜਿੰਨਾ ਵੀ ਹੱਥ 'ਚ ਸਮਾਨ ਆਉਂਦਾ ਉਹਨਾਂ ਕੁ ਸਮਾਨ ਲੈ ਕੇ ਆਪਣੇ ਰਿਸ਼ਤੇਦਾਰੀਆਂ 'ਚ ਕਹਿ ਲਈਏ, ਉੱਚੀਆਂ ਜਗ੍ਹਾ ਤੇ ਕਹਿ ਲਈਏ, ਲੋਕ ਜਾਂਦੇ ਨਜ਼ਰ ਆ ਰਹੇ ਨੇ ਲੈ ਕੇ। ਸਾਰੇ ਪਿੰਡ ਤਕਰੀਬਨ ਇਧਰੋਂ ਖਾਲੀ ਹੋਣੇ ਸ਼ੁਰੂ ਹੋ ਗਏ ਨੇ, ਕਿਉਂਕਿ ਜਿਵੇਂ ਬਾਈ ਨੇ ਦੱਸਿਆ 2-2.5 ਫੁੱਟ ਜਿਹੜਾ ਪਾਣੀ ਉਹ ਇਹਨਾਂ ਦੇ ਘਰ ਦੇ ਵਿੱਚ ਵੜ ਗਿਆ ਹੈ ਔਰ ਉਸ ਤੋਂ ਬਾਅਦ ਇਹਨਾਂ ਨੇ ਸਮਾਨ ਚੱਕ ਕੇ ਉੱਥੋਂ ਹੋਰ ਜਗ੍ਹਾ, ਉੱਚੀ ਜਗ੍ਹਾ ਤੇ ਜਾਣ ਲਈ ਮਜਬੂਰ ਹੋਣਾ ਪਿਆ ਇਹਨਾਂ ਨੂੰ। ਪਰ ਤੁਹਾਨੂੰ ਦੱਸ ਦਈਏ ਕਿ ਹਾਲਾਤ ਜਿਹੜੇ ਨੇ ਉਹ ਕਾਫੀ ਜ਼ਿਆਦਾ ਖਰਾਬ ਨੇ, ਚਾਹੇ ਕਿ ਕੁਦਰਤੀ ਆਫਤ ਆ, ਪਰ ਪ੍ਰਸ਼ਾਸਨ ਅਗਰ ਪਹਿਲਾਂ ਤੋਂ ਧਿਆਨ ਦੇਵੇ ਤਾਂ ਸ਼ਾਇਦ ਇਹ ਕੁਦਰਤੀ ਆਫਤ ਨੂੰ ਰੋਕਿਆ ਜਾ ਸਕਦਾ ਹੈ, ਕਿਉਂਕਿ ਇਹ ਕੁਦਰਤੀ ਆਫਤ ਤਾਂ ਚਾਹੇ ਹੈ, ਪਰ ਪ੍ਰਸ਼ਾਸਨ ਦੀਆਂ ਬਹੁਤ ਸਾਰੀਆਂ ਨਾਕਾਮੀਆਂ ਹੁੰਦੀਆਂ ਨੇ। ਪ੍ਰਸ਼ਾਸਨ ਦੀਆਂ ਨਾਕਾਮੀਆਂ ਦੇ ਕਾਰਨ ਹੀ ਇਹ ਲੋਕ ਡੁੱਬਦੇ ਨੇ, ਪ੍ਰਸ਼ਾਸਨ ਦੀਆਂ ਨਾਕਾਮੀਆਂ ਦੇ ਕਾਰਨ ਹੀ ਇਹ ਲੋਕਾਂ ਨੂੰ ਘਰ ਛੱਡਣੇ ਪੈਂਦੇ ਨੇ, ਕਿਉਂਕਿ ਅਗਰ ਪਹਿਲਾਂ ਤੋਂ ਮਹਿਕਮਾ ਜਾਗਿਆ ਹੋਵੇ, ਕਾਗਜ਼ਾਂ ਦੇ ਵਿੱਚ ਚੀਜ਼ਾਂ ਨਾ ਬਣਾ ਕੇ ਖਾਨਾ ਪੂਰਤੀ ਕੀਤੀ ਹੋਵੇ ਤਾਂ ਸ਼ਾਇਦ ਇਹ ਹਾਲਾਤ ਨਾ ਦੇਖਣੇ ਪੈਣ ਲੋਕਾਂ ਨੂੰ। ਇਹੋ ਜਿਹੇ ਹਾਲਾਤ ਇੱਥੇ ਹਰ ਵਾਰ ਬਣ ਜਾਂਦੇ ਨੇ। 2023 ਚ ਵੀ ਇਹ ਹਾਲਾਤ ਬਣੇ ਸੀ, ਉਦੋਂ ਵੀ ਪ੍ਰਸ਼ਾਸਨ ਇੱਥੇ ਮੂਕ ਦਰਸ਼ਕ ਬਣ ਕੇ ਖੜਾ ਦੇਖਦਾ ਰਿਹਾ ਸੀ, ਪਰ ਹੁਣ 25 ਦੇ ਵਿੱਚ ਫਿਰ ਫਲੱਡ ਆ ਗਏ ਨੇ, ਫਿਰ ਪਾਣੀ ਆ ਗਿਆ, ਪਰ ਹੁਣ ਹਾਲਾਤ ਇੰਨੇ ਕੁ ਮਾੜੇ ਹੋ ਗਏ ਨੇ ਕਿ ਲੋਕਾਂ ਨੂੰ ਮਜਬੂਰਨ ਆ ਜਵਾਕਾਂ ਨੂੰ ਇਸ ਤਰੀਕੇ ਨਾਲ, ਲੇਡੀਜ਼ ਨੂੰ, ਬਜ਼ੁਰਗਾਂ ਨੂੰ ਇਸ ਤਰੀਕੇ ਨਾਲ ਘਰਾਂ ਚੋਂ ਦੂਰ ਲਿਜਾਣਾ ਪੈ ਰਿਹਾ। ਘਰ ਇੱਕ ਦਿਨ ਲਈ ਛੱਡਣਾ ਹੋਵੇ ਬਹੁਤ ਔਖਾ ਹੁੰਦਾ, ਪਰ ਆਹ ਨਜ਼ਰ ਮਾਰ ਲਓ ਕਿ ਛੋਟੇ ਛੋਟੇ ਬੱਚਿਆਂ ਨੂੰ, ਨਾਲ ਲੇਡੀਜ਼ ਨੂੰ, ਇਹਨਾਂ ਨੂੰ ਜਿਹੜਾ ਇੱਥੋਂ ਇੱਥੋਂ ਜਿਹੜਾ ਖਾਲੀ ਕਰਕੇ ਪਾਸੇ ਜਾਣ ਦੀ ਨੌਬਤ ਆ ਗਈ। ਜੇ ਇਹਨਾਂ ਦੀ ਪਹਿਲਾਂ ਮਦਦ ਕੀਤੀ ਹੁੰਦੀ ਤਾਂ ਸ਼ਾਇਦ ਇਹ ਲੋਕ ਘਰ ਛੱਡ ਕੇ ਨਾ ਜਾਂਦੇ, ਇਹਨਾਂ ਨੂੰ ਘਰ ਛੱਡਣ ਦੀ ਨਾ ਜ਼ਰੂਰਤ ਪੈਂਦੀ, ਕਿਉਂਕਿ ਘਰ ਛੱਡਣਾ ਬੜਾ ਔਖਾ ਹੈ। ਛੋਟੇ ਛੋਟੇ ਜਵਾਕਾਂ ਨੂੰ ਨਾਲ ਲੈ ਕੇ, ਬਜ਼ੁਰਗਾਂ ਨੂੰ ਨਾਲ ਲੈ ਕੇ, ਬੀਬੀਆਂ ਨੂੰ ਨਾਲ ਲੈ ਕੇ ਘਰ ਛੱਡ ਕੇ ਪਾਸੇ ਰਹਿਣਾ, ਸੜਕ ਤੇ ਰਹਿਣਾ ਜਾਂ ਫਿਰ ਕਿਤੇ ਹੋਰ ਰਿਸ਼ਤੇਦਾਰੀ 'ਚ ਰਹਿਣਾ ਬੜਾ ਜ਼ਿਆਦਾ ਔਖਾ ਹੋ ਜਾਂਦਾ ਹੈ। ਪਰ ਸਥਿਤੀ ਬਹੁਤ ਜ਼ਿਆਦਾ ਖਰਾਬ ਦੇਖੀ ਜਾ ਸਕਦੀ ਆ। ਇਹਦੇ 'ਚ ਫੁੱਲ ਬਟਾ ਫੁੱਲ ਪ੍ਰਸ਼ਾਸਨ ਦੀ ਅਣਗਹਿਲੀ ਜਿਹੜੀ ਆ ਉਹ ਦੇਖੀ ਜਾ ਰਹੀ ਆ। ਲਗਾਤਾਰ ਅਸੀਂ ਇਹ ਅਪਡੇਟ ਦੇ ਰਹੇ ਹਾਂ ਕਿ ਪ੍ਰਸ਼ਾਸਨ ਸਤਰਕ ਹੁੰਦਾ ਤਾਂ ਸ਼ਾਇਦ ਕਾਫੀ ਹੱਦ ਤੱਕ ਬਚਾਅ ਹੋ ਸਕਦਾ ਸੀ, ਲੇਕਿਨ ਕਾਫੀ ਜ਼ਿਆਦਾ ਨੁਕਸਾਨ ਜਿਹੜਾ ਲੋਕਾਂ ਦਾ ਉਹ ਲਗਾਤਾਰ ਹੁੰਦਾ ਨਜ਼ਰ ਆ ਰਿਹਾ। ਤਸਵੀਰਾਂ ਤੁਹਾਡੇ ਸਾਹਮਣੇ ਨੇ, ਤੁਹਾਡੀ ਕੀ ਰਾਏ ਆ ਉਹ ਵੀ ਕਮੈਂਟ ਦੇ ਵਿੱਚ ਜ਼ਰੂਰ ਸਾਂਝੀ ਕਰਨਾ। ਫਿਰੋਜ਼ਪੁਰ ਤੋਂ sukhwindersinghsukh।